ਹਾਂਜੀ, ਤੁਸੀਂ ਦੇਖ ਰਹੇ ਹੋ, ਅਸੀਂ ਇਸ ਵਕਤ ਨੈਸ਼ਨਲ ਹਾਈਵੇ ਜਿਹੜਾ ਬਠਿੰਡਾ ਟੂ ਚੰਡੀਗੜ੍ਹ ਨੂੰ ਜੋੜਨ ਵਾਲਾ ਹੈ, ਇਹਦੇ ਉੱਪਰ ਖੜ੍ਹੇ ਹਾਂ। ਇੱਥੇ ਕੀ ਇੱਕ ਡਰੇਨ ਲੰਘ ਰਹੀ ਹੈ। ਡਰੇਨ ਹੈ ਜਿਹੜਾ ਇਹ ਜਿੱਥੇ ਅਸੀਂ ਇਸ ਵਕਤ ਮੌਜੂਦ ਹਾਂ, ਉਹ ਧਨੌਲਾ ਦੀ ਡਰੇਨ ਹੈ। ਜਿਹੜੀ ਡਰੇਨ ਦੇ ਉੱਪਰ ਇਹ ਪੁਲ ਬਣਿਆ ਹੋਇਆ, ਜਿਹੜਾ ਪੁਲ ਬਣਿਆ ਹੋਇਆ ਇਹ ਬਰਨਾਲਾ ਸੰਗਰੂਰ ਦੋਨਾਂ ਨੂੰ ਜੋੜਦਾ ਹੈ, ਬਠਿੰਡੇ ਨੂੰ ਵੀ ਜੋੜਦਾ ਹੈ। ਤੇ ਤੁਸੀਂ ਦੇਖ ਸਕਦੇ ਹੋ ਇਸ ਦੇ ਉੱਪਰ ਕੀ ਹੋਇਆ। ਬਰਸਾਤਾਂ ਦਾ ਮੌਸਮ ਹੈ, ਬਰਸਾਤਾਂ ਚੱਲ ਰਹੀਆਂ ਨੇ। ਕੀ ਹੋਇਆ, ਜਿਹੜਾ ਪੁਲ ਹੈ ਉਹ ਆਪਣੀ ਜਿਹੜੀ ਹੋਂਦ ਹੈ ਥੋੜ੍ਹੀ ਥੋੜ੍ਹੀ ਉਹ ਖਸਤਾ ਹੋਣ ਲੱਗ ਗਈ, ਉਹਦੀ ਸ਼ੁਰੂ ਹੋਣ ਲੱਗ ਗਈ। ਸਾਡਾ ਕੰਮ ਹੈ ਵੀ ਅਸੀਂ ਵਿਭਾਗ ਨੂੰ ਇਹਨੂੰ ਵੱਧ ਤੋਂ ਵੱਧ ਸੁਚੇਤ ਕਰੀਏ ਵੀ ਉਹ ਕਿਸੇ ਹਾਦਸੇ ਤੋਂ ਵੀ ਵਾਪਰੇ ਉਸ ਤੋਂ ਪਹਿਲਾਂ ਇਹਦਾ ਕੋਈ ਹੱਲ ਕਰੇ। ਤੇ ਤੁਸੀਂ ਦੇਖ ਸਕਦੇ ਹੋ ਜਿਹੜੀਆਂ ਇਹ ਤਰੇੜਾਂ ਨੇ ਇਹ ਸ਼ੁਰੂ ਹੋ ਗਈਆਂ। ਇਹ ਨੈਸ਼ਨਲ ਹਾਈਵੇ ਅਥਾਰਟੀ ਨੂੰ ਵੀ ਚਾਹੀਦਾ ਵੀ ਉਹ ਇੱਧਰ ਧਿਆਨ ਦੇ ਕੇ ਇਹਦੀ ਮੁਰੰਮਤ ਕਰਵਾਵੇ ਜਾਂ ਇੱਥੇ ਸੰਕੇਤਕ ਬੋਰਡਾਂ ਦਾ ਪ੍ਰਬੰਧ ਕਰੇ ਵੀ ਆਪਦੀ ਰਫ਼ਤਾਰ ਘੱਟ ਕਰ ਸਕਣ ਕੋਈ ਵਾਹਨ ਆਪਦੀ ਜਿਹੜੀ ਹੈਗੀ ਆ, ਵੀ ਤਾਂ ਜੋ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ, ਕਿਉਂਕਿ ਗੱਡੀਆਂ ਰਫ਼ਤਾਰ ਬਹੁਤ ਹੁੰਦੀ ਹੈ, 120 20 ਦੀ ਰਫ਼ਤਾਰ ਤੇ ਗੱਡੀਆਂ ਜਾਂਦੀਆਂ ਨੇ। ਕੋਈ ਵੀ ਹਾਦਸੇ ਨੂੰ ਰੋਕਣ ਲਈ ਸਾਡਾ ਕੰਮ ਹੈ ਸੁਚੇਤ ਕਰਨਾ, ਪ੍ਰਸ਼ਾਸਨ ਦਾ ਕੰਮ ਹੁੰਦਾ ਕੰਮ ਕਰਨਾ। ਪ੍ਰਸ਼ਾਸਨ ਹੁਣ ਕੰਮ ਕਰਦਾ ਜਾਂ ਨਹੀਂ ਕਰਦਾ, ਇਹ ਤਾਂ ਪ੍ਰਸ਼ਾਸਨ ਨੇ ਦੇਖਣਾ। ਅਸੀਂ ਸਿਰਫ ਧਿਆਨ ਦਿਵਾ ਸਕਦੇ ਹਾਂ ਵੀ ਇੱਥੇ ਇੱਥੇ ਇਹ ਪ੍ਰੋਬਲਮਾਂ ਚੱਲ ਰਹੀਆਂ ਨੇ, ਇਹ ਜਿਹੜੀਆਂ ਦਿੱਕਤਾਂ ਚੱਲ ਰਹੀਆਂ ਨੇ, ਪਰੇਸ਼ਾਨੀਆਂ ਨੇ, ਵੀ ਕਿਸੇ ਦਾ ਕੋਈ ਹੱਸਦਾ ਵਸਦਾ ਕੋਈ ਘਰ ਹੈ, ਕਈ ਵਾਰੀ ਉਹ ਬਰਬਾਦ ਹੋ ਜਾਂਦਾ ਛੋਟੀ ਛੋਟੀਆਂ ਚੀਜ਼ਾਂ ਕਾਰਨ ਹੀ। ਇਹਨਾਂ ਨੂੰ ਸਾਨੂੰ ਧਿਆਨ ਦੇਣ ਦੀ ਲੋੜ ਹੈ। ਜਿਵੇਂ ਇਹ ਖੱਡੇ ਪਏ ਪਏ ਨੇ, ਖੱਡੇ ਕੀ ਇਹ ਤਰੇੜਾਂ ਵੀ ਛੱਡ ਚੁੱਕੇ ਨੇ ਆਪਦੇ ਪੁਲ ਦੇ ਉੱਪਰੋਂ। ਇਹ ਪ੍ਰਸ਼ਾਸਨ ਨੂੰ ਚਾਹੀਦਾ ਵੱਧ ਤੋਂ ਵੱਧ ਧਿਆਨ ਦੇਣ। ਤੇ ਤੁਹਾਨੂੰ ਹੋਰ ਵੀ ਦਿਖਾਉਣੇ ਆ, ਤੁਸੀਂ ਹੈਰਾਨ ਰਹਿ ਜਾਓਗੇ ਵੀ ਇੱਥੇ ਵੀ ਪਾਣੀ ਜਿਹੜਾ ਇਹਦੇ ਵਿੱਚ ਪਾਣੀ ਖੜਦਾ ਪੁਲ ਦੇ ਉੱਪਰ, ਇਹਦੀ ਵੀ ਕੋਈ ਨਿਕਾਸੀ ਨਹੀਂ ਹੈਗੀ। ਨੈਸ਼ਨਲ ਹਾਈਵੇ ਅਥਾਰਟੀ ਦੇ ਉੱਪਰ ਘੱਟੋ ਘੱਟ ਲੱਖਾਂ ਵਾਹਨ ਲੰਘਦੇ ਨੇ, ਜਿਨ੍ਹਾਂ ਦੀ ਮੋਟੀ ਰਕਮ ਜਿਹੜੀ ਆ ਅਥਾਰਟੀ ਵੱਲੋਂ ਵਸੂਲ ਕੀਤੀ ਜਾਂਦੀ ਆ, ਪਰ ਇਹਦੀ ਮੁਰੰਮਤ ਜਾਂ ਸਾਫ਼ ਸਫਾਈ ਵੱਲ ਅਥਾਰਟੀ ਦਾ ਕੋਈ ਵੀ ਧਿਆਨ ਨਹੀਂ ਹੈਗਾ। ਪਤਾ ਨਹੀਂ ਉਹ ਕੋਈ ਹਾਦਸੇ ਦੀ ਉਡੀਕ 'ਚ ਹੀ ਬੈਠੇ ਰਹਿੰਦੇ ਨੇ, ਸਿਰਫ ਉਹਨਾਂ ਨੂੰ ਆਪਦੇ ਪੈਸੇ ਪੂਰਤੀ ਲਈ ਹੈ। ਤੁਸੀਂ ਦੇਖੋ, ਆਹ ਤਰੇੜਾਂ ਛੱਡੀਆਂ ਪਈਆਂ ਨੇ ਸਾਰਾ ਕੁਝ। ਇਹ ਹੈਰਾਨ ਕਰਨ ਵਾਲੀਆਂ ਤਸਵੀਰਾਂ ਹੀ ਨੇ ਜਿਹੜੀਆਂ ਹੈਗੀਆਂ ਨੇ, ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ। ਤੁਸੀਂ ਦੇਖੋ ਹੋਰ ਖੱਡੇ ਨੇ ਵੀ ਲਿਪਕ ਲਿਪਕ ਕਰਦੇ ਨੇ ਇਹ ਜਿਹੜੀਆਂ ਚੀਜ਼ਾਂ ਨੇ, ਐਡੇ ਐਡੇ ਖੱਡੇ ਪੈ ਗਏ। ਜਿਹੜਾ ਪਾਣੀ ਆ, ਪਾਣੀ ਦੀ ਕੋਈ ਯੋਗ ਨਿਕਾਸੀ ਨਹੀਂ ਹੈਗੀ ਆ, ਉਹਦੇ ਕਾਰਨ ਪਾਣੀ ਇਹਨਾਂ 'ਚ ਰਚੀ ਜਾਂਦਾ ਹੈ। ਉਹ ਅੰਦਰੋਂ ਉਹਨਾਂ ਨੂੰ ਖਰਾਬ ਕਰੀ ਜਾਂਦਾ, ਜਿਸ ਕਾਰਨ ਇਹ ਦਬੀ ਜਾ ਰਿਹਾ। ਤੁਸੀਂ ਦੇਖੋ ਲਾ, ਇਹ ਸਾਰਾ ਕੁਝ ਦਬ ਰਿਹਾ। ਲਓ ਲਓ, ਇਸ ਲਈ ਧਿਆਨ ਦੇਣ ਦੀ ਲੋੜ ਹੈ। ਜਿਹੜੇ ਆਪਣੇ ਭਰਾ ਵੀਰ ਜਿਹੜੇ ਵੀ ਕੋਈ ਵੀ ਗੱਡੀਆਂ ਲੈ ਕੇ ਆ ਰਹੇ ਨੇ ਬਾਹਰੋਂ, ਸੰਗਰੂਰ ਸਾਈਡ ਤੋਂ, ਉਹ ਕੋਸ਼ਿਸ਼ ਕਰਨ ਵੀ ਇੱਥੇ ਆ ਕੇ ਥੋੜ੍ਹਾ ਜਿਹਾ ਆਪਦਾ ਗਤੀ ਜਿਹੜੀ ਗੱਡੀ ਦੀ ਆ ਉਹ ਥੋੜ੍ਹੀ ਧੀਮੀ ਕਰ ਲੈਣ। ਤਾਂ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਡਿਪਟੀ ਕਮਿਸ਼ਨਰ ਬਰਨਾਲਾ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਵੀ ਉਹ ਮਾੜਾ ਜਲਦੀ ਤੋਂ ਜਲਦੀ ਇਹੀਆਂ ਚੀਜ਼ਾਂ ਵੱਲ ਧਿਆਨ ਦੇ ਕੇ ਕਿਸੇ ਹਾਦਸੇ ਨੂੰ ਰੋਕ ਸਕਦੇ ਨੇ। ਤੇ ਧੰਨਵਾਦ।